ਹਾਲੇ ਕਰੋੜਾਂ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਡੀਆਈਜੀ ਭੁੱਲਰ ਵਾਲਾ ਮਾਮਲਾ ਠੰਡਾ ਨਹੀਂ ਹੋਇਆ ਕਿ ਇੱਕ ਹੋਰ ਪਤੰਦਰ ਦੀ ਵਾਇਰਲ ਹੋਈ ਵੀਡੀਓ ਤੋਂ ਜਾਪਦਾ ਹੈ ਕਿ ਤਾਏ ਦੀ ਧੀ ਚੱਲੀ ਮੈਂ ਕਿਉਂ ਰਵਾਂ ਇਕੱਲੀ ਵਾਂਗ ਤੰਦ ਹੀ ਨਹੀਂ, ਪੂਰਾ ਤਾਣਾ ਬਾਣਾ ਹੀ ਉਲਝਿਆ ਪਿਆ। ਇਹ ਵੀਡੀਓ ਕਿੱਥੇ ਦੀ ਹੈ? ਹਾਲਾਂਕਿ ਇਸ ਬਾਬਤ ਕੋਈ ਪੁਸ਼ਟੀ ਤਾਂ ਨਹੀਂ ਹੋਈ, ਪਰ ਵਾਇਰਲ ਵੀਡੀਓ ਤਰਨਤਾਰਨ ਦੀ ਦੱਸੀ ਜਾ ਰਹੀ ਹੈ, ਜਿੱਥੇ ਜਮਨੀ ਚੋਣਾਂ ਦਾ ਬਾਜ਼ਾਰ ਤਾਂ ਇੱਕ ਪਾਸੇ ਗਰਮ ਹੈ। ਵੀਡੀਓ 'ਚ ਸਾਫ਼ ਸੁਣਾਈ ਦੇ ਰਿਹਾ ਹੈ ਕਿ ਪੈਕਟਾਂ ਨੂੰ ਇੱਧਰ ਉੱਧਰ ਕਰਨ ਦੇ ਬਦਲੇ ਲੱਖਾਂ ਰੁਪਏ ਦੀ ਰਿਸ਼ਵਤ ਲਈ ਜਾ ਰਹੀ ਹੈ, ਜਿਸ ਦੇ ਵਿੱਚੋਂ ਪੰਜ ਲੱਖ ਦੇ ਪਹਿਲਾਂ ਹੋਏ ਭੁਗਤਾਨ ਤੇ ਨਵੇਂ ਹੋਣ ਵਾਲੇ ਦੋ ਲੱਖ ਦੇ ਭੁਗਤਾਨ ਦੀ ਚਰਚਾ ਚੱਲ ਰਹੀ ਹੈ ਤੇ ਜਿਸ ਵਿਚੋਲੇ ਦੇ ਵੱਲੋਂ ਦੋ ਲੱਖ ਦਾ ਭੁਗਤਾਨ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ, ਉਸ ਦੇ ਕਹਿਣ ਮੁਤਾਬਕ ਕੋਈ ਸਰਪੰਚ ਸਾਹਿਬ ਦੇ ਕਹਿਣ ਤੇ ਇਹ ਦਿੱਤੇ ਜਾਣੇ ਨੇ। ਵੀਡੀਓ ਦੇ ਵਿੱਚ ਹੋਰ ਵੀ ਬਹੁਤ ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜੇਕਰ ਉਹਨਾਂ ਗੱਲਾਂ ਦੀ ਡੂੰਘਾਈ ਦੇ ਨਾਲ ਪੜਤਾਲ ਹੋਵੇ ਤਾਂ ਬਦਲਾ ਓਹਲੇ ਲੁਕੇ ਹੋਏ ਚੰਨ ਬਾਹਰ ਆਉਣਗੇ। ਹੁਣ ਵੇਖਣਾ ਹੋਏਗਾ ਕਿ ਇਮਾਨਦਾਰ ਸਰਕਾਰ ਦੇ ਵੱਲੋਂ ਇਸ ਵਾਇਰਲ ਵੀਡੀਓ ਤੇ ਕੀ ਪੱਖ ਰੱਖਿਆ ਜਾਂਦਾ ਹੈ।
ਮੈਂ ਕਿਹਾ ਭਰਾ ਤਾਂ ਮੇਰਾ, ਕੀ ਖਾਣਾ ਪੀਣਾ?
ਭਰਾ ਤੁਸੀਂ ਦੱਸੋਗੇ ਸੇਵਾ।
ਜਾ ਮੁੰਡਿਆ ਫੜ, ਕੀ ਕੀ- ਕੀ- ਹਾਂ।
ਨਹੀਂ ਨਹੀਂ, ਮੈਂ ਖਵਾਉਣਾ ਭਾਜੀ, ਲੋੜ ਨਹੀਂ ਹੈ, ਮੈਂ ਨਾ ਰੇਟ ਕਰਨਾ।
ਨਹੀਂ ਨਹੀਂ ਕੋਈ ਕਿੱਥੇ ਕਰ ਦੇਣ ਲੱਗਾ?
ਕਰਨ ਲੱਗੇ ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ ਫੋਨ ਕਰਨ ਚਲੋ ਨਾਲੇ ਬੰਦਾ ਕਰ ਦਿਓ ਕੰਮ ਉਹ ਵੀ।
ਨਾ ਕਰਿਆ ਕਰੋ ਇਦਾਂ, ਕਿਉਂ ਬੰਦੇ ਮਾਰਨੇ ਜੇ। ਉਹ ਆ ਗਏ, ਉਹ ਤੁਹਾਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ।
ਜਿਹੜਾ ਬੰਦਾ ਜਿੱਥੇ ਮਾਰਨਾ ਰੇਟ ਅਸੀਂ
ਉਹ ਤੁਹਾਨੂੰ ਬੰਦਾ ਮੈਂ ਸ਼ਾਮੀ ਦੇਣਾ ਐਡਰੈਸ ਸਾਰੇ।
ਆਹ ਦੋ, ਉਹ ਫਿਰ ਵਿੱਚ ਆ ਜਿਓ ਤੁਸੀਂ।
ਉਹ ਕੋਈ ਨੀ।
ਚਲੋ ਭਾਜੀ, ਤੋਰੋ ਸਾਨੂੰ ਫਿਰ, ਅਸੀਂ ਨਾ ਛੇਤੀ ਹੋ।
ਮੈਂ ਤੁਹਾਨੂੰ ਦੇ ਦੇਣਾ, ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਅੱਛਾ, ਚੱਲੀਏ ਫਿਰ ਦੋ ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, ਤਿੰਨ ਵਜੇ ਮੈਨੂੰ ਫੋਨ ਕਰ ਦਿਓ।
ਨਹੀਂ, ਫਿਰ ਨਹੀਂ ਜੇ ਭਾਜੀ ਆਉਣਾ।
ਭਾਜੀ ਕੀ ਗੱਲ ਆ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ।
ਦੱਸਾਂ ਨਹੀਂ, ਦੱਸਾਂ ਗੱਲ
ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ ਦੋ ਲੱਖ ਰੁਪਏ।
ਨਹੀਂ, ਦੱਸਾਂ ਭਾਜੀ, ਕੁਲਬੀਰ ਸਾਹਿਬ ਦੱਸਾਂ, ਬ- ਬੇਨਤੀ ਬੇਨਤੀ ਸੁਣੋ ਬੇਨ
ਮਨ ਅਹ ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਆਈ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰੋਸ ਹੈ ਜ਼ਰੂਰੀ।
ਤੁਸੀਂ ਪਕਾਓ ਗੱਡੀ।
ਮੈਨੂੰ ਕ੍ਰੋਸ ਕਰ ਲੈਂਦੇ, ਕ੍ਰੋਸ ਹੋ ਗਿਆ, ਦਸ ਮਿੰਟਾਂ 'ਚ ਕ੍ਰੋਸ ਹੋ ਜਾਣਾ ਮੇਰਾ ਤੇ ਮੈਂ ਉਸੇ ਵੇਲੇ ਵਿਹਲਾ ਹੀ ਆ।
ਨਹੀਂ, ਫਿਰ ਆਉਣਾ ਨਹੀਂ ਨਾ ਤੂੰ।
ਮੈਂ ਇੱਥੇ ਕਚਹਿਰੀ ਆ, ਮੈਂ ਕਿੱਥੇ ਜਾਣਾ ਆ? ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ ਦੋ ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰੋਸ ਹੀ ਆ ਮੇਰਾ, ਗ- ਉਹ ਕਰਾਉਣਾ ਵਕੀਲ ਨੇ ਜ਼ਰੂਰੀ ਆ।
ਚੱਲ ਯਾਰ ਫਿਰ ਚੱਲ ਕਰਾ ਦਈਏ ਦੋ ਮਿੰਟ। ਹਾਂ ਹਾਂਜੀ,
ਹੋਰ ਗੱਲ ਕੋਈ ਨਹੀਂ ਆ, ਕ੍ਰੋਸ ਹੋਣਾ ਆ ਉਹ ਵਕੀਲ ਦੀ।
ਉਹ ਅੱਗੇ ਤੋਂ ਉਹਨਾਂ ਕਹੇ ਉਹਨਾਂ ਨੂੰ ਕਿ ਦੇ ਗਿਆ ਥੋੜ੍ਹਾ ਜਿਹਾ।
ਕੋਈ ਗੱਲ ਨਹੀਂ, ਹਾਂ ਕ੍ਰੋਸ ਹੈ ਉਹਦਾ, ਹੋਰ ਗੱਲ ਕੋਈ ਨੀ।
ਉਹ ਦੱਸ ਦੇਣਾ, ਉਹ ਦੱਸਦਾ ਲਾ ਭਾਜੀ ਲਾਭ ਦਾ ਫੋਨ ਆਉਣ ਡਿਆ ਸੀ ਨਾ,
ਆਹੋ ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਉਹ ਆਂਦਾ ਆ ਗਿਆ, ਮੈਂ ਕਿਹਾ ਆ ਗਿਆ ਕੋਈ ਨੀ।
ਹਾਂ
ਅਸੀਂ ਭਾ ਭਾਜੀ ਦਾ ਕੁਲਬੀਰ ਭਾਜੀ ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ ਕੋਈ ਗੱਲ ਨਹੀਂ ਮੈਂ
ਉਹ ਆਂਦਾ ਕੋਈ ਗੱਲ ਨਹੀਂ ਲੱਭ ਗਿਆ।
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, ਪੰਜ ਲੱਖ ਅੱਗੇ ਉਹ ਕੰਜਰ ਭਰ ਕੇ ਬੈਠਾ।
ਚਲੋ ਕੋਈ ਉਹ ਭਰਿਆ ਪੰਜ ਪਹਿਲੋਂ ਤੇ।
ਆਹੋ ਉਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਨਹੀਂ ਨਹੀਂ ਸਾਡੀ ਭਾਜੀ ਆਪਣੇ। ਹਾਂਜੀ ਸਰਪੰਚ ਸਾਹਿਬ, ਹੈਲੋ ਹੈਲੋ, ਹਾਂ ਹਾਂਜੀ ਆ ਗਏ ਸੀ ਭਾਜੀ। ਮੈਂ ਕਿਹਾ ਕੋਈ ਆ, ਕਰ ਲੋ ਠੀਕ ਆ ਤੇ ਮੈਂ ਕਿਹਾ ਭਰਾ ਲਾਭ ਸੋ ਸਾਡਾ ਭਰਾ ਆ, ਕਰ ਲੋ ਕਰ ਲੋ।
ਨਹੀਂ ਨਹੀਂ ਕੋਈ ਗੱਲ ਨਹੀਂ। ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰੋਸ ਹੈ, ਮੈਨੂੰ ਕ੍ਰੋਸ ਕਰਾ ਲੈਣ ਦਿਓ ਤੇ ਮੈਂ ਮੈਂ ਤੁਹਾਨੂੰ ਦੇ ਦੇਣਾ। ਹਾਂ ਹਾਂ।
ਹਾਂਜੀ ਸਰਪੰਚ, ਕੋਈ ਨਹੀਂ, ਕੋਈ ਨਹੀਂ, ਨਾਲ ਹੀ ਆ ਭਾਜੀ। ਠੀਕ। ਤੇ ਬੰਦਾ ਨਹੀਂ ਜੇ ਭਾਜੀ, ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ।
ਚਲੋ ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਮਲਕ। ਨਹੀਂ ਨਹੀਂ, ਦੱਸਿਆ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ। ਅਸੀਂ ਵੀਹ ਪੱਚੀ ਪੈਕਟ ਇਹਦੇ ਕੋਲ ਫੜਨੇ ਸੀ।
ਠੀਕ।
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ ਦਿਆ।
ਚਲੋ ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ, ਕਿਉਂ ਜੀ?
ਨਹੀਂ ਨਹੀਂ, ਅਸੀਂ ਦੱਸ ਦੇਣਾ ਤੁਹਾਨੂੰ, ਤਿੰਨ ਪੈਕਟ ਪਹਿਲਾਂ ਵੇਖੀ ਤੇ ਦੋ ਦਾ ਸਾਡਾ ਉਦੋਂ ਸੌਦਾ ਆ ਪੱਚੀ ਲੱਖ ਦਾ।
ਠੀਕ।
ਉਹ ਲਾਭ ਸੋਹਣੀ ਕਹੀ ਜਾਂਦਾ ਵੀ ਆਪਣਾ ਬੰਦਾ ਖਾਸ ਹੈ।
ਆਹੋ, ਨਹੀਂ ਇਹ ਤੇ
ਉਹਦਾ ਕਰ ਪਿਓ ਉਹਨਾਂ ਮੇਰੇ ਕੋਲ ਹੁੰਦਾ ਸੀ ਆਣ ਕੇ ਉਹਦਾ
ਆਹੋ ਉਹੀ ਹੈ।
ਆ ਹੋ ਕੇ ਵਿਹਲੇ ਫਿਰ ਬਦਲੀ ਗੱਲ ਕਰਾ ਲਈਏ।
ਨਹੀਂ, ਮੈਂ ਬਦਲੀ ਕਰਵਾ ਦੇਣਾ ਤੁਹਾਡੀ, ਮੈਂ ਤੇ ਤਿਆਰ ਹੀ ਆਂ ਤੇ ਮੈਂ ਤੇ ਕੁੜੀਆ ਕੋਈ ਨਾ ਕੋਈ ਤੁਰਿਆ ਹੀ ਨਹੀਂ ਨਾ ਮੇਰੇ ਕੋਲ।
ਤੇ ਯਾਰ ਧੰਨਵਾਦ ਚੰਗੇ ਦੱਸ ਦਿਓ ਸੇਵਾ ਮੈਨੂੰ ਭਾਜੀ।
ਕੋਈ ਗੱਲ ਨਹੀਂ ਸੇਵਾ ਦੀ,
ਨਹੀਂ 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 ਨਹੀਂ, ਤੁਸੀਂ ਦੱਸ ਦਿਓ, ਆਪਾਂ ਨਹੀਂ ਉਹ ਜਿਹੇ ਬੰਦੇ, ਸਿੱਧੀ ਵਾਲੀ ਗੱਲ ਹੈ।
ਕੋਈ ਗੱਲ ਆਪਾਂ ਜ਼ਿੰਦਗੀ 'ਚ ਇਹੋ ਕੰਮ ਨਹੀਂ ਕੀਤੇ।
ਬਾਕੀ ਜੇ ਗੱਲ ਸੁਣ, ਗੱਲ ਤੇ ਸੁਣੋ ਮੇਰੀ, ਮੈਂ ਨਹੀਂ ਉਹ ਤੁਹਾਨੂੰ ਗੱਲ ਆ, ਸਾਡਾ ਕਹਿਣ ਦਾ ਤੇ ਫਰਜ਼ ਹੀ ਨਹੀਂ, ਤੁਹਾਡੇ ਛੋਟੇ ਵੀਰ ਆ।
ਨਹੀਂ ਨਹੀਂ, ਹਾਂ
ਜੇ ਵੀ ਕੋਈ ਪਾਰਟੀ ਸ਼ਾਰਟੀ ਲੈਣੀ ਤੇ ਲੈ ਲਓ ਵਿੱਚੋਂ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਉਹ ਨਹੀਂ ਭਾਜੀ ਕੁਲਬੀਰ, ਦੱਸਾਂ ਮੈਂ ਆਪਣਾ, ਤੁਸੀਂ ਆਪਣੇ ਭਰਾ ਜੇ ਵੈਸੇ ਜੀ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਤੇ ਨਾ ਕਰਦੇ ਹੀ ਆ। ਉਹਨਾਂ ਦੋ ਲੱਖ ਰੁਪਇਆ ਦਿੱਤਾ, ਆਪਾਂ ਲੱਖ ਦਿੱਤਾ, ਉਹਨਾਂ ਲੱਖ ਕੋਲੋਂ ਪਾ ਕੇ ਤੁਹਾਨੂੰ ਦੋ ਲੱਖ ਦੇ ਦੇਣਾ।
ਨਹੀਂ ਨਹੀਂ, ਉਦਾਂ ਵੈਸੇ ਨਾ ਭਾਜੀ ਤੁਹਾਡੇ ਨਾਲ ਗੱਲ ਕਰਨਾ ਸਰਸਰੀ ਤੌਰ ਤੇ, ਕੋ ਸਾਡੇ ਕੋਲ
ਅੱਗੇ ਵੀ ਉਹਨੇ ਜਿਹੜਾ ਪੰਜ ਲੱਖ ਦਿੱਤਾ, ਆਪਾਂ ਨੂੰ ਕਿਹੜਾ ਪੁੱਛ ਕੇ ਦਿੱਤਾ? ਜਿਹੜੀ ਸਿੱਧੀ ਗੱਲ ਹੈ।
ਕਿਉਂਕਿ ਉਹ ਉਹ ਅਸੀਂ ਹੁਣ ਸਰਪੰਚ ਸਾਡੇ ਕੋਲ ਆਉਂਦੇ ਜੋ ਆਖਦੇ ਵੀਹ ਦੇ ਦੋ, ਤੀਹ ਦੇ ਦੋ, ਚਾਲੀ ਦੇ ਦੋ, ਸਿੱਧੀ ਨਹੀਂ ਵੈਸੇ ਭਰਾ ਨਾਲ ਗੱਲ ਕੀਤੀ ਆ।
ਆ ਇਹ ਤੇ ਗੱਲ ਨਹੀਂ, ਨਹੀਂ ਆਪਾਂ ਇਹੋ ਜਿਹਾ ਕੰਮ ਆਪਾਂ ਨਹੀਂ ਇਹੋ ਜਿਹਾ ਕੰਮ ਕੀਤਾ, ਨਾ ਕਰਦੇ ਹੀ ਜ਼ਿੰਦਗੀ 'ਚ। ਆਪਣਾ ਸਾਫ ਸੁਥਰਾ ਅਕਸ਼ ਆ।
ਚਲੋ ਮਹਾਰਾਜ ਬਾਬਾ ਗੁਰੂ ਰਾਮਦਾਸ ਕਿਰਪਾ ਕਰੇ।
ਅਸੀਂ ਤੇ ਜਦੋਂ ਕੋ ਮਰਜ਼ੀ ਬਹਿ ਜਾਈਦਾ, ਧੱਕੇ ਨਾਲ ਵੀ ਕੰਮ ਲਈਦੇ।
ਬਾਕੀ ਉਹ ਭਾਜੀ ਬੰਦਾ ਦੇਣਾ ਜੀ ਸਾਨੂੰ।
ਬੰਦਾ ਦੇ ਦਾਂਗੇ ਤੁਹਾਨੂੰ,
ਹਾਂ, ਮਾਰ ਕੇ ਰੇਟ ਚੁੱਕ ਕੇ ਲਈਏ
ਕੋਈ ਨਹੀਂ ਦੇ ਦੇਣੇ ਬੰਦੇ ਨੂੰ।
ਤੇ ਨਾਲ ਚੰਡੀਗੜ੍ਹ ਮਾਰੀ ਗੇੜਾ।
ਮਾਰਦੇ ਨੇ ਭਾਵੇਂ ਮੇਰੇ ਵੱਲੋਂ ਸਵੇਰੇ ਚੱਲ ਪਾਓ, ਮੇਰੇ ਕੇਸ ਅੜੇ ਸੀ ਤਾਂ ਕਰਕੇ।
ਆਹੋ, ਚੱਲ ਕਰਾ ਕੇ ਲਿਆਈਏ। ਆਹ ਕੇਸ ਦਾ ਕੋਈ ਨਹੀਂ, ਪਰਲੀ ਸਾਈਡ ਚੱਲੀਏ ਆਪਾਂ ਨੂੰ ਇੱਥੇ
ਨਹੀਂ, ਮੇਰੇ ਅੰਦਰ ਹੀ ਹੈ, ਸੈਸ਼ਨ ਤੇ ਜਾਣਾ।
ਮੈਂ ਚੱਲ ਚਲੋ ਚੱਲੀਏ, ਚੱਲ ਅੱਗੇ
ਦੋ ਵੱਜ ਗਏ, ਵਕੀਲ ਆਉਣ ਵਾਲਾ ਹੋਣਾ ਮੇਰਾ।
ਗੱਡੀ ਲੱਗੀ ਤੂੰ ਲਾ ਲੇਗਾ ਸਾਈਡ ਤੇ ਨਹੀਂ ਲਾ ਲੈਣਾ।
ਗੇਟ ਕਿੱਥੇ ਆ?
ਅਗਲੇ ਬੰਨੇ ਗੇਟ ਹੀ
ਅੱਗੇ ਆ ਬੱਬੂ, ਇਹ ਜੱਜਾਂ ਦਾ, ਇਹ ਜੱਜਾਂ ਦਾ।
ਫੇਰ ਆਉਣਾ ਨਹੀਂ ਕੁਲਬੀਰ ਸਿੰਘ ਤੋਂ ਤੇ ਮੈਨੂੰ ਤਾਂ ਪਤਾ ਨਹੀਂ।
ਨਹੀਂ, ਮੈਂ ਤਾਂ ਕ੍ਰੋਸ ਹੀ ਤਾਂ ਕਰਕੇ ਹਾਂ।
ਨਹੀਂ ਨਹੀਂ, ਤੁਹਾਡੇ ਸਾਡੇ ਕੋਲ ਆਉਣਾ ਨਹੀਂ, ਕੀ ਲੋੜ ਸੀ ਆਉਣ ਦੀ?
ਹਾਂ, ਇਹ ਤੇ ਮੈਂ
ਵੈਸੇ ਫਿਰ ਟਾਈਮ ਥੋੜਾ ਖਰਾਬ ਕਰਨਾ ਕਿ ਨਹੀਂ?
ਨਹੀਂ, ਮੈਂ ਤੁਹਾਨੂੰ ਦੱਸਿਆ ਮੇਰਾ ਕ੍ਰੋਸ ਹੈ, ਵਕੀਲ ਆ ਗਿਆ ਤੇ ਕ੍ਰੋਸ ਹੋ ਜਾਣਾ।
ਉਹ ਫਿਰ ਭਾਜੀ ਲਾਭ ਤੋਂ ਮੈਨੂੰ ਕਹਿਣ ਲੈਂਦੇ ਆਂਦਾ ਵੀ ਆਉਂਦਾ ਮੁੰਡੇ ਦੀ ਕੋਈ ਨਹੀਂ ਆ। ਗੱਡੀ ਉਹ ਗਾੜੀ ਸਾਈਡ ਤੇ ਲਾ ਲਈ ਚੰਗਾ।
ਜਿਹੜੀ ਗੱਲ ਹੈ। ਆਏ ਓਏ।
ਸਾਈਡ ਤੇ ਲਾ।
ਨਹੀਂ, ਆਪਣੇ ਭਾਈ ਕੁਲਦੀਪ ਅੱਗੇ ਵੀ ਤੂੰ ਅੱਗੇ ਤਾਂ ਭਰਿਆ ਸੀ ਪੰਜ ਦਾ ਪਹਿਲੋਂ।
ਹੂੰ। ਉਹ ਅੱਗੇ ਵੀ ਪਹਿਲਾਂ ਮੈਂ ਹੁਣ ਇਹ ਪੈਸੇ ਭਰਨੇ, ਹੋਰ ਭੈਣ ਚੋ ਕਿੰਨੇ ਭਰਨੇ ਹੈ ਨਹੀਂ। ਮੈਨੂੰ ਪੈਸੇ ਵਾਪਸ ਕਰ ਦਿੰਦੇ ਆ। ਸਰਪੰਚ ਦਾ ਭਣੇਵਾਂ ਉਹ ਭਣਵਈਆ ਆ
ਆਹੋ
ਸਰਪੰਚ ਦਾ, ਇਹ ਭਣਵਈਆ ਆ। ਇਹ ਦੁੱਧ ਦਾ ਕੰਮ ਕਰਦਾ, ਪਿਓ ਨੇ ਇਹਨੂੰ ਦਿੱਤਾ ਲਿਆ ਕੁਛ ਨਹੀਂ।
ਜਿਹੜੀ ਉਹਦੀ
ਹਾਂ, ਹੋਰ ਗੱਲ ਸੁਣ। ਮੈਂ ਤਾਂ ਬੈਠਾ ਚੈਂਬਰ 'ਚ, ਉਹ ਆਂਦਾ ਸੀ ਘਰ ਨੂੰ ਗਏ ਸੀ, ਉਹਨਾਂ ਦੀ ਘਰ ਦੀ ਨੂੰ ਕੈਂਸਰ ਨਿਕਲ ਆਈ ਤੇ ਮੈਨੂੰ ਆਂਹਦੇ ਮੈਂ ਆ ਜਾਣਾ ਹੁਣੇ ਤੇ ਕਰ ਲੈਨੇ।
ਅੱਛਾ। ਹੁਣ ਸਾਡਾ ਤੁਹਾਨੂੰ ਮੈਂ ਕੁਲਦੀਪ ਭਾਜੀ ਬਾਹਰ ਦਾ ਜਾਣਾ ਸੀਗਾ।
ਉਹ ਕੋਈ ਚੈਂਬਰ ਆ ਗਏ ਯਾਰ। ਮੈਂ ਪੁੱਛ।